ਹਰ ਇੱਕ ਗੁਰਸਿੱਖ ਨੂੰ ਸਤਿਗੁਰੂ ਜੀ ਨੇ ਇਹ ਉਪਦੇਸ਼ ਦਿੱਤਾ ਹੈ ਕਿ ਗੁਰੂ ਕਾ ਸਿੱਖ ਜਿਹੜਾ ਹੈ, ਉਦਮ ਕਰੇਂਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਜਿੱਥੇ ਇਹ ਗੱਲ ਕਹੀ ਆ ਵੀ ਸਿੱਖ ਨੇ ਉਦਮ ਕਰਨਾ ਹੈ, ਔਰ ਉਦਮ ਉਹੀ ਮਨੁੱਖ ਕਰ ਸਕਦਾ ਹੈ ਜਿਹੜਾ ਮਨੁੱਖ ਆਪਣੇ ਜੀਵਨ ਦੇ ਵਿੱਚੋਂ ਆਲਸ ਨੂੰ ਛੱਡ ਦਿੰਦਾ ਹੈ। ਜਦੋਂ ਆਲਸ ਨੂੰ ਛੱਡ ਦਿੰਦਾ ਹੈ, ਉਦਮ ਕਰਿੰਦਿਆਂ ਕੋਈ ਕੰਮ ਕਰਦਾ ਹੈ, ਤੇ ਫਿਰ ਉਹ ਜਿਹੜੀ ਕਮਾਉਂਦਿਆਂ ਹੋਇਆਂ, ਜਿਹਨੂੰ ਆਪਾਂ ਕਿਰਤ ਕਹਿੰਦੇ ਨੇ, ਉਸ ਕਿਰਤ ਦੇ ਨਾਲ ਆਪਣੀਆਂ ਮੁੱਢਲੀਆਂ ਲੋੜਾਂ ਪੂਰੀਆਂ ਕਰਦਾ ਹੈ। ਕੁੱਲੀ ਗੁੱਲੀ ਤੇ ਜੁੱਲੀ, ਰਹਿਣ ਵਾਸਤੇ ਮਕਾਨ, ਪਹਿਨਣ ਵਾਸਤੇ ਕੱਪੜਾ ਤੇ ਛਕਣ ਵਾਸਤੇ ਭੋਜਨ। ਜਦੋਂ ਇਹ ਤਿੰਨ ਲੋੜਾਂ ਪੂਰੀਆਂ ਹੋ ਜਾਂਦੀਆਂ ਨੇ, ਇਹਦਾ ਜੀਵਨ ਖੁਸ਼ਹਾਲ ਹੋ ਜਾਂਦਾ ਹੈ। ਕਮਾਵੰਦਿਆਂ ਸੁੱਖ ਪੁੰਚ, ਫਿਰ ਸੁੱਖ ਨੂੰ ਮਾਣਦਾ ਹੈ। ਪਰ ਸਤਿਗੁਰ ਨੇ ਇਹ ਵੀ ਨਾਲ ਕਹਿ ਦਿੱਤਾ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਕੇਵਲ ਕਮਾਉਣ ਤੱਕ ਸੀਮਤ ਨਾ ਰਹਿ ਜਾਈਂ। ਸਤਿਗੁਰ ਨੇ ਅੱਗੇ ਗੱਲ ਕਹੀ ਵੀ ਉਸ ਮਾਲਕ ਨੂੰ ਵੀ ਧਿਆਉਣਾ ਕਰ। ਉਸ ਮਾਲਕ ਨੂੰ ਧਿਆਵੇਂਗਾ ਤੇ ਤੇਰੀ ਚਿੰਤਾ ਵੀ ਸਾਰੀ ਖਤਮ ਹੋ ਜਾਏਗੀ। ਪਰ ਇਹ ਤਾਂ ਹੋਵੇਗਾ ਜੇਕਰ ਕੋਈ ਮਨੁੱਖ ਆਲਸ ਨੂੰ ਛੱਡ ਕੇ ਉਦਮ ਵਾਲਾ ਰਸਤਾ ਅਪਣਾਏਗਾ। ਇੱਕ ਬੜੀ ਸੁੰਦਰ ਪਿਆਰੀ ਗਾਥਾ ਹੈ। ਕਹਿੰਦੇ ਨੇ ਵੀ ਇੱਕ ਰਾਜੇ ਨੇ ਵੇਖਿਆ, ਮੇਰੇ ਰਾਜ ਦੇ ਵਿੱਚ ਲੋਕ ਜਿਹੜੇ ਨੇ ਉਹ ਬੜੇ ਆਲਸੀ ਹੋ ਗਏ ਨੇ, ਕੰਮ ਕਰਨ ਵਾਲੇ ਉਦਮੀ ਜਿਹੜੇ ਨੇ ਉਹ ਘਟਦੇ ਜਾ ਰਹੇ ਨੇ, ਆਲਸੀ ਮਨੁੱਖ ਵੱਧਦੇ ਜਾ ਰਹੇ ਨੇ। ਉਸ ਨੇ ਸੋਚਿਆ ਵੀ ਮੇਰੇ ਦੇਸ਼ ਦਾ ਕੀ ਹਾਲ ਹੋਵੇਗਾ। ਉਸ ਨੇ ਆਲਸ ਮੁਕਾਉਣ ਵਾਸਤੇ ਇੱਕ ਬਿਉਂਤ ਬਣੀ। ਉਸ ਨੇ ਆਪਣੇ ਰਾਜ ਦੇ ਵਿੱਚ ਇੱਕ ਡੌਂਡੀ ਪਟਵਾ ਦਿੱਤੀ, ਜਿਹਨੂੰ ਅੱਜ ਦੀ ਭਾਸ਼ਾ ਵਿੱਚ ਕਹਿ ਦੋ ਵੀ ਐਡਵਰਟਾਈਜ਼ਮੈਂਟ ਕਰ ਦਿੱਤੀ। ਔਰ ਉਸ ਐਡਵਰਟਾਈਜ਼ਮੈਂਟ ਦੇ ਵਿੱਚ, ਉਸ ਡੌਂਡੀ ਦੇ ਵਿੱਚ ਉਸ ਨੇ ਆਖਿਆ ਵੀ ਜਿੰਨੇ ਵੀ ਆਲਸੀ ਹਨ ਉਹ ਆ ਜਾਵਣ ਮੇਰੇ ਕੋਲ, ਔਰ ਉਹਨਾਂ ਦਾ ਹਰ ਤਰ੍ਹਾਂ ਦਾ ਪ੍ਰਬੰਧ ਮੇਰੇ ਵੱਲੋਂ ਹੋਵੇਗਾ। ਖਾਣ ਦਾ ਪ੍ਰਬੰਧ, ਪੀਣ ਦਾ ਪ੍ਰਬੰਧ, ਪਹਿਨਣ ਦਾ, ਰਹਿائش ਦਾ। ਆਲਸੀ ਇਹਨਾਂ ਨੂੰ ਰੱਬ ਨੇ ਬਣਾਇਆ ਹੈ, ਇਹਨਾਂ ਦਾ ਕੋਈ ਦੋਸ਼ ਨਹੀਂ ਹੈ। ਰਾਜਾ ਇਹ ਗੱਲ ਕਹਿ ਰਿਹਾ ਹੈ। ਔਰ ਸਾਰੇ ਆਲਸੀ ਇਕੱਠੇ ਹੋ ਕੇ ਆ ਗਏ। ਆਲਸੀ ਬਣ ਕੇ ਮੁਫਤ ਰਹਿائش, ਖਾਣਾ ਪੀਣਾ ਉਹਨਾਂ ਨੂੰ ਮਿਲਣ ਲੱਗ ਪਿਆ।
ਔਰ ਆਲਸੀ ਜਿਹੜਾ ਹੈ ਇਹ ਤੇ ਚਾਹੁੰਦਾ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਆਲਸੀ ਆ ਗਏ। ਰਾਜੇ ਨੇ ਖੁੱਲ੍ਹੇ ਮੈਦਾਨ ਵਿੱਚ ਝੌਂਪੜੀਆਂ ਬਣਾ ਦਿੱਤੀਆਂ। ਇੱਕ ਇੱਕ ਬੰਦੇ ਨੂੰ ਉਹ ਝੌਂਪੜੀ ਦੇ ਦਿੱਤੀ ਗਈ ਅਤੇ ਕਿਹਾ ਕਿ ਆਰਾਮ ਕਰੋ ਅਤੇ ਇੱਕ ਪ੍ਰੀਖਿਆ ਹੋਵੇਗੀ ਕਿ ਜਿਹੜਾ ਅਸਲ ਆਲਸੀ ਹੋਵੇਗਾ ਨਾ, ਉਹ ਉੱਠੇਗਾ ਨਹੀਂ, ਨਾ ਭੁੱਖ ਲਈ ਨਾ ਪਿਆਸ ਲਈ। ਬੇਸ਼ੱਕ ਝੌਂਪੜੀਆਂ ਸੜ ਵੀ ਜਾਵਣ, ਆਲਸੀ ਤੇ ਬਚਾ ਕੀ, ਉਹ ਆਲਸੀ ਬਚਾਅ ਵਾਸਤੇ ਦੌੜੇਗਾ ਨਹੀਂ। ਬਾਦਸ਼ਾਹ ਦੇ ਇਸ਼ਾਰੇ ਦੇ ਉੱਤੇ ਉਹ ਜਿੱਥੇ ਆਲਸੀ ਰਹਿ ਰਹੇ ਸਨ ਝੌਂਪੜੀਆਂ ਦੇ ਵਿੱਚ, ਉਹਨਾਂ ਝੌਂਪੜੀਆਂ ਨੂੰ ਜਿਹੜਾ ਸੀ ਉਹ ਅੱਗ ਲਗਾ ਦਿੱਤੀ। ਤੇ ਜਦੋਂ ਅੱਗ ਲਗਾ ਦਿੱਤੀ ਤੇ ਜਾਨ ਤੇ ਹਰ ਨੂੰ ਪਿਆਰੀ ਹੈ। ਜਿੰਨੇ ਵੀ ਆਲਸੀ ਸਨ ਉਹ ਆਲਸੀ ਦੌੜ ਕੇ ਬਾਹਰ ਆ ਗਏ। ਰਾਜੇ ਨੇ ਕਿਹਾ, ਤੁਸੀਂ ਆਲਸੀ ਨਹੀਂ ਹੋ, ਤੁਸੀਂ ਆਪਣੀ ਬਚਾਅ ਲਈ ਉੱਦਮ ਕਰ ਸਕਦੇ ਹੋ। ਜਿਹੜਾ ਬੰਦਾ ਮੌਤ ਤੋਂ ਬਚਣ ਲਈ ਉੱਦਮ ਕਰ ਸਕਦਾ ਹੈ, ਉਹ ਰੋਟੀ ਕਮਾਉਣ ਲਈ ਵੀ ਉੱਦਮ ਕਰ ਸਕਦਾ ਹੈ। ਉਹ ਰੋਟੀ ਕਮਾਉਣ ਵਾਸਤੇ ਉੱਦਮ ਕਿਉਂ ਨਹੀਂ ਕਰੇਗਾ? ਕਿਉਂਕਿ ਉਹਨੂੰ ਪਤਾ ਹੈ ਮੈਂ ਰੋਟੀ ਨਹੀਂ ਖਾਵਾਂਗਾ, ਅਨਾਜ ਨਹੀਂ ਖਾਵਾਂਗਾ ਤੇ ਮੇਰੀ ਮੌਤ ਹੋ ਜਾਏਗੀ। ਇਸ ਕਰਕੇ ਤੁਸੀਂ ਆਲਸੀ ਨਹੀਂ ਹੈ, ਕੇਵਲ ਤੁਹਾਨੂੰ ਮੁਫਤ ਦੀ ਰਿਹਾਇਸ਼, ਮੁਫਤ ਦਾ ਖਾਣਾ, ਮੁਫਤ ਦਾ ਪਹਿਨਣਾ ਵੇਖਿਆ ਤੇ ਤੁਸੀਂ ਆਲਸ ਕਰਕੇ ਇੱਥੇ ਆ ਗਏ, ਪਰ ਅਸਲ ਵਿੱਚ ਤੁਸੀਂ ਆਲਸੀ ਨਹੀਂ ਹੈ। ਤੇ ਉਹਨਾਂ ਬੰਦਿਆਂ ਦੇ ਵਿੱਚੋਂ ਕੁਝ ਬੰਦਿਆਂ ਨੇ ਆਲਸੀਆਂ ਦੀ ਵੀ ਲਾਜ ਰੱਖ ਲਈ। 3 ਬੰਦੇ ਸੜ ਕੇ ਮਰ ਗਏ, ਉਹ ਉੱਠੇ ਨਾ। ਰਾਜਾ ਕਹਿਣ ਲੱਗਾ, ਅਸਲ ਦੇ ਵਿੱਚ ਇਹ ਆਲਸੀ ਸਨ, ਤੁਸੀਂ ਤੇ ਕੇਵਲ ਮੁਫਤ ਦੀਆਂ ਰੋਟੀਆਂ, ਮੁਫਤ ਦਾ ਰਿਹਾਇਸ਼ ਰਹਿਣਾ ਤੇ ਸੁੱਖ ਸਹੂਲਤਾਂ ਜਾਣ ਕੇ ਆਲਸ ਕਰਕੇ ਆ ਗਏ ਸਨ। ਭਾਵੇਂ ਕਿ ਆਲਸੀਆਂ ਦੇ ਸੰਬੰਧ ਦੇ ਵਿੱਚ ਬਹੁਤ ਸਾਰੀਆਂ katha ਕਹਾਣੀਆਂ, ਕਥਾਵਾਂ ਜਿਹੜੀਆਂ ਨੇ ਨਾ, ਉਹ ਜੁੜੀਆਂ ਹੋਈਆਂ ਨੇ। ਕਹਿੰਦੇ ਨੇ ਵੀ ਆਲਸੀਆਂ ਦੀਆਂ ਦੋ ਬੰਦੇ ਜਿਹੜੇ ਸਨ ਉਹ ਬੜੇ ਆਲਸੀ ਸਨ, ਰਸਤੇ ਦੇ ਵਿੱਚ ਲੰਮੇ ਪਏ ਹੋਏ ਸਨ, ਲੇਟੇ ਹੋਏ ਸਨ ਤੇ ਉਸੇ ਰਸਤੇ ਨੂੰ ਸਾਰਾ ਕਵਰ ਕੀਤਾ ਹੋਇਆ ਸੀ। ਤੇ ਅਚਾਨਕ ਇੱਕ ਬੈਲ ਗੱਡੀ ਆਈ ਤੇ ਉਸਨੇ ਕਿਹਾ ਆਲਸੀਆਂ ਨੂੰ ਵੀ ਤੁਸੀਂ ਉੱਠੋ, ਰਸਤਾ ਛੱਡੋ, ਮੈਂ ਆਪਣੀ ਗੱਡੀ ਲੰਘਾਉਣੀ ਹੈ। ਇੱਕ ਆਲਸੀ ਨੇ ਪਾਸਾ ਪਰਤਿਆ ਤੇ ਕਹਿਣ ਲੱਗਾ ਵੀ ਭਾਈ, ਇਸ ਦੂਸਰੇ ਆਲਸੀ ਨੇ ਤਾਂ ਉੱਠਣਾ ਨਹੀਂ, ਤੂੰ ਮੇਰੀਆਂ ਲੱਤਾਂ ਦੂਸਰੇ ਪਾਸੇ ਕਰਕੇ ਗੱਡੀ ਲੰਘਾ ਲੈ। ਬੈਲ ਗੱਡੀ ਵਾਲਾ ਹੱਸਿਆ ਤੇ ਹੱਸ ਕੇ ਕਹਿਣ ਲੱਗਾ, ਵਾਹ, ਮੈਂ ਤੇਰੇ ਉੱਦਮ ਨੂੰ ਪ੍ਰਣਾਮ ਕਰਦਾ ਹਾਂ। ਕਹਿਣ ਤੋਂ ਭਾਵ ਉੱਠਿਆ ਉਹ ਵੀ ਨਹੀਂ, ਕੇਵਲ ਇੰਨਾ ਉਹਨੇ ਕਹਿ ਦਿੱਤਾ ਵੀ ਮੇਰੀਆਂ ਲੱਤਾਂ ਪਰੇ ਨੂੰ ਘੜੀਸ ਕੇ ਕਰ ਦੇ ਤੇ ਆਪਣੀ ਬੈਲ ਗੱਡੀ ਜਿਹੜੀ ਆ ਨਾ ਉਹ ਲੰਘਾਇਆ। ਇਹੋ ਜਿਹੇ ਆਲਸੀਆਂ ਲੋਕਾਂ ਦੀ ਗੱਲ ਹੁੰਦੀ ਹੈ। ਵਿਦਵਾਨ ਪੁਰਸ਼ ਲਿਖਦੇ ਨੇ, ਕਹਿੰਦੇ ਨੇ ਵੀ ਤਿੰਨ ਪਾਪ ਬੜੇ ਮਹਾਨ ਨੇ।
ਤਿੰਨ ਪਾਪ ਬੜੇ ਵੱਡੇ ਨੇ ਔਰ ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਇੱਕ ਤਾਂ ਹੈ ਪਰਮਾਤਮਾ ਤੋਂ ਬੇਮੁਖ ਹੋਣਾ, ਗੁਰੂ ਤੋਂ ਬੇਮੁਖ ਹੋਣਾ, ਪਰਮਾਤਮਾ ਦੀ ਹਸਤੀ ਤੋਂ ਇਨਕਾਰ ਕਰਨਾ, ਜਿਹਨੂੰ ਆਪਾਂ ਆਮ ਭਾਸ਼ਾ ਦੇ ਵਿੱਚ ਕਹਿੰਦੇ ਆ ਵੀ ਨਿਗੁਰਾ ਬੰਦਾ ਏ, ਜਿਹਨੇ ਕਿਸੇ ਨੂੰ ਵੀ ਗੁਰੂ ਨਹੀਂ ਧਾਰਨ ਕੀਤਾ ਹੋਇਆ। ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਇਹ ਗੱਲ ਲਿਖਦੇ ਨੇ ਕਿ ਸਾਰੀ ਦੁਨੀਆ ਦੇ ਪਾਪੀ ਤੇ ਪਾਪ ਜੋੜਾਂ ਤਾਂ ਉਸ ਮਨੁੱਖ ਦੇ ਇੱਕ ਰੋਮ ਦੇ ਬਰਾਬਰ ਨਹੀਂ ਜਿਹੜਾ ਗੁਰੂ ਤੋਂ ਬੇਮੁਖ ਹੋਇਆ ਹੋਇਆ, ਜਿਹੜਾ ਨਿਗੁਰਾ ਬੰਦਾ ਏ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਲੱਖ ਕਰੋੜੀ ਜੋੜੀਏ ਅਣਗਿਣਤ ਅਪਾਰੇ, ਇਕਤ ਲੋਏ ਨਾ ਪੁੱਜਣੀ ਬੇਮੁਖ ਗੁਰਦੁਆਰੇ। ਜਿਹੜਾ ਗੁਰੂ ਦੇ ਦਵਾਰ ਤੋਂ, ਗੁਰੂ ਤੋਂ ਬੇਮੁਖ ਹੋਇਆ ਹੋਇਆ, ਉੱਥੇ ਤੱਕ ਉਹਦਾ ਪਾਪ ਜਿਹੜਾ ਹੈ ਉਹਨਾਂ ਲੱਖਾਂ ਕਰੋੜਾਂ ਪਾਪਾਂ ਤੋਂ ਵੀ ਜ਼ਿਆਦਾ ਹੈ। ਔਰ ਦੂਸਰਾ ਪਾਪ ਹੈ ਕਿਸੇ ਦਾ ਦਿਲ ਤੋੜਨਾ। ਮਨਸੂਰ ਨੇ ਸ਼ਿਵਲੀ ਜਿਹੜਾ ਉਹਦਾ ਦੋਸਤ ਸੀ ਨਾ, ਉਹਨੂੰ ਇੱਕ ਗੱਲ ਕਹੀ ਸੀ, ਕਿਉਂਕਿ ਸਮੇਂ ਦੇ ਹੁਕਮਰਾਨ ਨੇ ਮਨਸੂਰ ਨੂੰ ਸੂਲੀ ਦੇ ਉੱਤੇ ਚੜਾਉਣ ਦਾ ਹੁਕਮ ਦਿੱਤਾ ਔਰ ਨਾਲ ਇਹ ਵੀ ਗੱਲ ਕਹਿ ਦਿੱਤੀ ਵੀ ਇਹਨੂੰ ਸੰਗਸਾਰ ਕੀਤਾ ਜਾਏਗਾ, ਸੂਲੀ ਤੇ ਚਾੜ੍ਹਨ ਤੋਂ ਪਹਿਲਾਂ ਲੋਕ ਇਹਦੇ ਪੱਥਰ ਮਾਰਨਗੇ। ਹੁਣ ਸਾਰੇ ਲੋਕ ਇਕੱਠੇ ਹੋ ਕੇ ਆਏ, ਮਨਸੂਰ ਦੇ ਉਹ ਪੱਥਰ ਮਾਰ ਰਹੇ ਨੇ ਤੇ ਸ਼ਿਬਲੀ ਜਿਹੜਾ ਮਨਸੂਰ ਦਾ ਬੜਾ ਡੂੰਘਾ ਨਜ਼ਦੀਕੀ ਦੋਸਤ ਸੀਗਾ, ਸ਼ਿਬਲੀ ਨੇ ਕਿਹਾ ਵੀ ਸਾਰੇ ਲੋਕ ਤੇ ਪੱਥਰ ਮਾਰ ਰਹੇ ਨੇ, ਜੇ ਮੈਂ ਕੁਝ ਨਾ ਮਾਰਿਆ ਤੇ ਮੈਂ ਹੁਕਮਰਾਨ ਦੀਆਂ ਨਜ਼ਰਾਂ ਦੇ ਵਿੱਚ ਆ ਜਾਵਾਂਗਾ, ਮੈਂ ਵੀ ਸਜ਼ਾ ਦਾ ਭਾਗੀ ਬਣ ਜਾਵਾਂਗਾ। ਉਹਨੇ ਕੀ ਕੀਤਾ, ਪੱਥਰ ਮਾਰਨ ਦੀ ਬਜਾਏ ਆਪਣੇ ਹੱਥ ਦੇ ਵਿੱਚ ਫੁੱਲ ਲਿਆ। ਉਹਨੇ ਸੋਚਿਆ ਵੀ ਇਤਨੀ ਵੱਡੀ ਭੀੜ ਹੈ, ਕੇਵਲ ਇਹੀ ਆ ਵੀ ਹੱਥ ਚੁੱਕਣਾ ਹੈ ਤੇ ਉਹਦੇ ਵੱਲ ਵਗਾ ਕੇ ਮਾਰਨਾ ਹੈ ਕੁਝ, ਇੰਨੀ ਭੀੜ ਵਿੱਚ ਕੀ ਪਤਾ ਲੱਗੇਗਾ ਵੀ ਕੀ ਮਾਰਿਆ ਏ। ਉਹਨੇ ਫੁੱਲ ਮਾਰਿਆ ਤੇ ਜਦੋਂ ਫੁੱਲ ਮਾਰਿਆ ਤੇ ਸ਼ਿਬਲੀ ਦੇ ਫੁੱਲ ਮਾਰਨ ਦੇ ਨਾਲ ਮਨਸੂਰ ਜਾਰੋ ਜਾਰ ਰੋਣ ਲੱਗ ਪਿਆ। ਮਨਸੂਰ ਕਹਿਣ ਲੱਗਾ ਵੀ ਲੋਕਾਂ ਮੇਰਾ ਸਰੀਰ ਤੋੜਿਆ ਵੱਟੇ ਮਾਰ ਕੇ, ਪਰ ਤੂੰ ਮੇਰਾ ਦਿਲ ਤੋੜਿਆ, ਤੂੰ ਬਹੁਤ ਵੱਡਾ ਗੁਨਾਹ ਕੀਤਾ। ਤੈਨੂੰ ਤੇ ਪਤਾ ਹੈ ਨਾ ਵੀ ਮੈਂ ਕੋਈ ਗੁਨਾਹ ਨਹੀਂ ਕੀਤਾ, ਸਮੇਂ ਦਾ ਹੁਕਮਰਾਨ ਮੈਨੂੰ ਸਜ਼ਾ ਦੇ ਰਿਹਾ ਹੈ। ਆਹ ਲੋਕ ਤੇ ਅਣਜਾਣ ਹੋ ਸਕਦੇ ਨੇ ਵੀ ਜਿਹੜੇ ਵੱਟੇ ਮਾਰਦੇ ਨੇ, ਪਰ ਤੈਨੂੰ ਤੇ ਪਤਾ ਸੀ ਨਾ, ਇਹਨਾਂ ਨੇ ਮੇਰਾ ਸਰੀਰ ਤੋੜਿਆ ਪਰ ਤੂੰ ਮੇਰਾ ਦਿਲ ਤੋੜਿਆ। ਬਾਬਾ ਫਰੀਦ ਜੀ ਕਹਿੰਦੇ ਨੇ, ਸਭਨਾ ਮਨ ਮਾਣਕ ਠਾਹਣ ਮੂਲ ਮਚਾਗਵਾ, ਜੇ ਤੋ ਪਿਰਿਆਂ ਦੀ ਸਿੱਕ ਹਿਆਉ ਨਾ ਠਾਹੇ ਕਹੀਂਦਾ।
ਵੀ ਸਾਰਿਆਂ ਦੇ ਮਨ ਜਿਹੜੇ ਆ ਨਾ ਉਹ ਮਾਣਕ ਦੀ ਤਰ੍ਹਾਂ ਨੇ, ਤੇ ਇਹਨਾਂ ਨੂੰ ਕਦੀ ਵੀ ਤੋੜ ਨਾ, ਕਦੀ ਵੀ ਜਿਹੜਾ ਹੈ ਨਾ ਇਹਨਾਂ ਨੂੰ ਖਤਮ ਨਾ ਕਰ। ਭਾਵ ਸਾਰਿਆਂ ਦੇ ਮਨ ਵਿੱਚ ਮਾਲਕ ਪ੍ਰਭੂ ਵਸਦਾ ਹੈ, ਕਿਸੇ ਦਾ ਦਿਲ ਢੋਣਾ ਚੰਗਾ ਨਹੀਂ। ਜੇ ਤੈਨੂੰ ਪਿਆਰ ਤੇ ਮਿਲਣ ਦੀ ਤਾਂਘ ਹੈ ਤਾਂ ਕਿਸੇ ਦਾ ਦਿਲ ਨਾ ਤੋੜ। ਔਰ ਤੀਸਰਾ ਸਭ ਤੋਂ ਵੱਡਾ ਪਾਪ ਜਿਹੜਾ ਹੈ ਨਾ ਉਹ ਆਲਸੀ ਹੋਣਾ ਹੈ। ਆਲਸੀ ਲੁੱਟਿਆ ਜਾਂਦਾ ਹੈ, ਉਸ ਦੇ ਪੱਲੇ ਕੁਝ ਨਹੀਂ ਪੈਂਦਾ, ਉਸ ਦਾ ਅੰਮ੍ਰਿਤ ਵੇਲਾ ਲੁੱਟਿਆ ਜਾਂਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਵੀ ਮੈਂ ਉਹਨਾਂ ਲੋਕਾਂ ਤੋਂ ਕੁਰਬਾਨ ਜਾਂਦਾ ਹਾਂ ਜਿਹੜੇ ਪਿਛਲ ਰਾਤੀ ਉੱਠ ਬਹਿੰਦੇ। ਉਦਮੀ ਹੀ ਉੱਠ ਸਕਦਾ ਹੈ, ਆਲਸੀ ਮਨੁੱਖ ਨਹੀਂ ਲੁੱਟ ਸਕਦਾ। ਉਹਦਾ ਅੰਮ੍ਰਿਤ ਵੇਲਾ ਲੁੱਟਿਆ ਜਾਂਦਾ, ਉਸ ਦੀ ਸੇਵਾ ਲੁੱਟੀ ਜਾਂਦੀ ਹੈ, ਉਸ ਦਾ ਸਿਮਰਨ ਲੁੱਟਿਆ ਜਾਂਦਾ ਹੈ, ਸਾਰੇ ਸ਼ੁਭ ਗੁਣ ਜਿਹੜੇ ਨੇ ਉਹ ਲੁੱਟੇ ਜਾਂਦੇ ਨੇ। ਕਿਹਦੇ? ਜਿਹੜਾ ਮਨੁੱਖ ਆਲਸੀ ਹੈ। ਦੁਨੀਆ ਦੇ ਅੰਦਰ ਸਨਾਤਨੀ ਮਤ ਜਾਂ ਫਿਰ ਸਾਡੇ ਦੂਸਰੇ ਮਤ ਇਸਲਾਮ ਮਤ, ਉਹਨਾਂ ਦੋਵਾਂ ਨੇ ਸਵਰਗ ਦਾ ਤੇ ਬਹਿਸ਼ਤ ਦਾ, ਸਵਰਗ ਜਿਹੜਾ ਸ਼ਬਦ ਸੀਗਾ ਉਹ ਸਨਾਤਨੀ ਮਤ ਵਾਲੇ, ਤੇ ਬਹਿਸ਼ਤ ਜਿਹੜਾ ਸੀਗਾ ਉਹ ਇਸਲਾਮ ਦੇ ਮਤ ਵਾਲੇ, ਇਹ ਕਲਪਨਾ ਜਿਹੜੀ ਸੀ ਕਰਕੇ ਲੋਕਾਂ ਨੂੰ ਦਿਖਾਉਂਦੇ ਨੇ ਵੀ ਤੁਸੀਂ ਆਹ ਕੁਝ ਕਰੋਗੇ, ਆਹ ਦਾਨ ਕਰੋਗੇ, ਆਹ ਕੁਝ ਕਰੋਗੇ, ਤੁਹਾਨੂੰ ਸਵਰਗ ਮਿਲੇਗਾ। ਉਹ ਕਹਿੰਦੇ ਸੀ ਤੁਹਾਨੂੰ ਬਹਿਸ਼ਤ ਮਿਲੇਗਾ। ਪਰ ਅਸਲ ਦੇ ਵਿੱਚ ਇਹ ਆਲਸੀਆਂ ਦੇ ਸੁਭਾਅ ਦੀ ਗੱਲ ਸੀ, ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸਵਰਗ ਦੇ ਵਿੱਚ ਤੁਹਾਨੂੰ ਕੁਝ ਨਹੀਂ ਕਰਨਾ ਪਏਗਾ, ਬਿਸਤਰਾ ਤੁਹਾਨੂੰ ਵਿਛਿਆ ਵਿਛਾਇਆ ਮਿਲ ਜਾਏਗਾ, ਤੁਸੀਂ ਸਿਰਫ ਸੌਣਾ ਹੈ, ਰੋਟੀ ਤੁਹਾਨੂੰ ਪੱਕੀ ਪਕਾਈ ਮਿਲ ਜਾਣੀ ਹੈ, ਸਿਰਫ ਤੁਸੀਂ ਖਾਣੀ ਹੈ। ਉਹਨਾਂ ਨੇ ਇਹ ਨਹੀਂ ਕਿਹਾ ਵੀ ਬੰਦਗੀ ਕਰੋ ਤੇ ਕੁਝ ਤੁਹਾਨੂੰ ਫਲ ਮਿਲੇਗਾ। ਸਿਰਫ ਉਹਨਾਂ ਨੇ ਇਹੀ ਗੱਲ ਕਹੀ ਵੀ ਤੁਸੀਂ ਆਹ ਕੰਮ ਕਰੋ। ਆਪਣੀ ਉਹਨਾਂ ਨੇ ਰੋਜੀ ਰੋਟੀ ਚਲਾਉਣ ਦੇ ਵਾਸਤੇ ਜਿਹੜਾ ਸੀ ਨਾ ਉਹ ਇਹ ਗੱਲ ਕਹਿ ਦਿੱਤੀ, ਔਰ ਇਹ ਵੀ ਗੱਲ ਕਹਿ ਦਿੱਤੀ ਵੀ ਤੁਸੀਂ ਜੋ ਕੁਝ ਕਹੋਗੇ ਤੁਹਾਨੂੰ ਉਸੇ ਵੇਲੇ ਪ੍ਰਾਪਤ ਹੋ ਜਾਏਗਾ। ਉਂਝ ਆਪਾਂ ਜਾਂਦੇ ਹਾਂ ਨਾ, ਜੇ ਘਰ ਨਹੀਂ, ਕਿਉਂਕਿ ਘਰ ਤੇ ਰੋਟੀ ਬਣਾਉਣੀ ਪੈਂਦੀ ਆ, ਕਈ ਵਾਰੀ ਪਤਨੀ ਕਹਿ ਦਿੰਦੀ ਵੀ ਨਹੀਂ ਅੱਜ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਆਲਸ ਹੈ, ਜਾਂ ਦੂਜੇ ਸ਼ਬਦਾਂ ਵਿੱਚ ਇੰਝ ਕਹਿ ਲਓ ਵੀ ਅੱਜ ਬਾਹਰੋਂ ਖਾ ਲੈਂਦੇ ਹਾਂ। ਪਰ ਜਦੋਂ ਤੁਸੀਂ ਬਾਹਰ ਵੀ ਜਾਓਗੇ ਨਾ, ਕਿਸੇ ਢਾਬੇ ਤੋਂ, ਕਿਸੇ ਹੋਟਲ ਤੋਂ, ਕਿਸੇ ਗੁਰਦੁਆਰੇ ਦੇ ਵਿੱਚੋਂ ਖਾਣ ਜਾਵੋਗੇ ਤਾਂ ਵੀ ਤੁਹਾਨੂੰ ਇੰਤਜ਼ਾਰ ਕਰਨਾ ਪੈਂਦਾ ਹੈ। ਹੋਟਲ 'ਤੇ ਗਏ, ਵੇਟਰ ਆਏਗਾ, ਤੁਹਾਨੂੰ ਪੁੱਛੇਗਾ, ਮੈਨੂੰ ਦੱਸੇਗਾ ਵੀ ਕੀ ਖਾਣਾ ਹੈ, ਤੁਸੀਂ ਦੱਸੋਗੇ ਉਹਨਾਂ ਨੂੰ ਆਹ ਆਹ ਲੈ ਆਓ, ਤੇ ਫਿਰ ਉਹ ਉਹਨੂੰ ਬਣਾਉਂਦੇ ਨੇ ਤੇ ਫਿਰ ਉਹ ਤੁਹਾਡੇ ਅੱਗੇ ਪਰੋਸਦੇ ਨੇ। ਸਮਾਂ ਲੱਗਦਾ ਹੈ।
ਪਰ ਉਹਨਾਂ ਨੇ ਤੇ ਇਹ ਗੱਲ ਕਹਿ ਦਿੱਤੀ ਵੀ ਤੁਹਾਨੂੰ ਸਵਰਗ ਮਿਲੇਗਾ, ਜੋ ਤੁਸੀਂ ਚਿਤਵੋਗੇ ਉਸੇ ਵਕਤ ਜਿਹੜਾ ਹੈ ਨਾ ਉਹ ਤੁਹਾਨੂੰ ਮਿਲ ਜਾਏਗਾ। ਇੱਕ ਸਿਰਫ ਕਲਪਨਾ ਸੀ ਇਹ। ਔਰ ਸਵਰਗ ਦੀ ਜਿਹੜੀ ਕਲਪਨਾ ਸੀ ਉਹ ਅਸਲ ਦੇ ਵਿੱਚ ਆਲਸੀ ਮਨੁੱਖਾਂ ਦੇ ਵਾਸਤੇ ਜਿਹੜਾ ਸੀ ਨਾ ਉਹ ਰੱਖ ਦਿੱਤੀ। ਪਰ ਸਤਿਗੁਰੂ ਜੀ ਕਹਿਣ ਲੱਗੇ ਕਿ ਸਵਰਗ ਦੀ ਕਲਪਨਾ ਜਿਹੜੀ ਆ ਨਾ ਆਲਸੀਆਂ ਤੇ ਲੋਭੀਆਂ ਵਾਸਤੇ ਹੈ, ਤੇ ਨਰਕ ਦੀ ਕਲਪਨਾ ਜਿਹੜੀ ਆ ਨਾ ਉਹ ਪਖੰਡੀ ਪੁਜਾਰੀਆਂ ਦੀ ਸੀ। ਮਨੁੱਖ ਨੂੰ ਇੰਨਾ ਡਰਾ ਦਿੱਤਾ ਗਿਆ ਕਿ ਉਹ ਸਭ ਕੁਝ ਦੇ ਕੇ ਸਵਰਗਾਂ ਦੀ ਟਿਕਟ ਲੈਣਾ ਚਾਹੁੰਦਾ ਸੀ। ਇੱਥੋਂ ਤੱਕ ਕਿ ਬਨਾਰਸ ਦੀ ਧਰਤੀ ਦੇ ਉੱਤੇ ਆਪਣੇ ਆਪ ਨੂੰ ਆਰੇ ਦੇ ਨਾਲ ਚਰਵਾ ਕੇ ਸਵਰਗਾਂ ਦੀ ਟਿਕਟ ਲੈਣਾ ਚਾਹੁੰਦਾ ਸੀ। ਪਰ ਬਾਬਾ ਕਬੀਰ ਜੀ ਆਪਣੇ ਸ਼ਲੋਕ ਦੇ ਵਿੱਚ ਬੜਾ ਪਿਆਰਾ ਔਰ ਸੁੰਦਰ ਫਰਮਾਨ ਕਰਦੇ ਨੇ, ਕਹਿੰਦੇ ਨੇ ਕਬੀਰ ਸੁਰਗ ਨਰਕ ਤੇ ਮੈਂ ਰਹਿਓ, ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੋ ਅੰਤ ਔਰ ਆਦ। ਕਿ ਮੈਂ ਸਿਰਫ ਤੇ ਸਿਰਫ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਚਾਹੁੰਦਾ ਹਾਂ। ਚਰਨ ਕਮਲ ਕੀ ਮੌਜ, ਪਰਮਾਤਮਾ ਦੇ ਸੋਹਣੇ ਚਰਨਾਂ ਦੇ ਨਾਲ ਜੁੜਨਾ ਚਾਹੁੰਦਾ। ਮੈਨੂੰ ਕਿਸੇ ਸਵਰਗ ਦੀ ਲੋੜ ਨਹੀਂ, ਮੈਨੂੰ ਨਰਕ ਦਾ ਕੋਈ ਡਰ ਨਹੀਂ, ਮੈਂ ਤੇ ਆਪਣੇ ਗੁਰੂ ਦੀ ਕਿਰਪਾ ਚਾਹੁੰਦਾ ਹਾਂ ਤੇ ਉਸ ਮਾਲਕ ਦੇ ਨਾਲ ਜੁੜਨਾ ਚਾਹੁੰਦਾ ਹਾਂ। ਖਿਆਲ ਕਰਨਾ, ਆਲਸ ਤੇ ਮਨਮੁਖਤਾ ਦਾ ਬੜਾ ਪੱਕਾ ਸੰਬੰਧ ਹੈ। ਮਨਮੁਖ ਨੂੰ ਬਹੁਤ ਆਲਸ ਹੁੰਦਾ ਹੈ। ਐਸੇ ਬੰਦੇ ਦਾ ਜੀਵਨ ਹਰ ਪਾਸਿਓਂ ਉਜੜਿਆ ਹੁੰਦਾ ਹੈ, ਉਹ ਉਜਾੜ ਵਿੱਚ ਹੀ ਫਸਿਆ ਹੁੰਦਾ ਹੈ ਔਰ ਜਿਸ ਵਿੱਚੋਂ ਮੋਖ ਦਾ ਦਰਵਾਜ਼ਾ ਲੱਭਣਾ ਬੜਾ ਔਖਾ ਹੈ, ਬਹੁਤ ਔਖਾ ਹੈ। ਸਤਿਗੁਰ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਮਾਰੂ ਰਾਗ ਦੇ ਵਿੱਚ, ਮਨਮੁਖ ਕੋ ਆਲਸ ਘਣੋ ਫਾਥੇ ਉਜਾੜੀ। ਮਨਮੁਖ ਨੂੰ ਆਲਸ ਬਹੁਤ ਜ਼ਿਆਦਾ ਹੈ, ਉਹਦੇ ਵਾਸਤੇ ਸਾਰਾ ਜੀਵਨ ਉਜੜਿਆ ਹੀ ਹੈ। ਆਮ ਕਰਕੇ ਮਨੁੱਖ ਆਲਸੀ ਹੈ ਤੇ ਆਲਸੀ ਮਨੁੱਖ ਜਿਹੜਾ ਹੈ ਨਾ ਉਹ ਫਿਰ ਚੰਗੇ ਕਰਮ ਕਰਨ ਵਾਸਤੇ ਬਹੁਤ ਆਲਸ ਕਰਦਾ ਹੈ ਤੇ ਬੁਰਾਈਆਂ ਦੇ ਵਾਸਤੇ ਫਿਰ ਇਹ ਸ਼ੇਰਪਨ ਬਣਾ ਲੈਂਦਾ ਹੈ। ਪਰ ਜਿਹੜੇ ਮਨੁੱਖ ਇਹਦੇ ਵਿੱਚੋਂ ਨਿਕਲ ਜਾਂਦੇ ਨੇ, ਜਿਹੜੇ ਮਨੁੱਖ ਸਤ ਸੰਗਤ ਵਿੱਚ ਜਾ ਕੇ ਪਰਮੇਸ਼ਰ ਦੇ ਨਾਲ ਜੁੜ ਜਾਂਦੇ ਨੇ, ਅਕਾਲ ਪੁਰਖ ਦੇ ਨਾਲ ਜੁੜ ਜਾਂਦੇ ਨੇ, ਸਤਿਗੁਰੂ ਜੀ ਕਹਿੰਦੇ ਨੇ ਵੀ ਉਹਨਾਂ ਦਾ ਜੀਵਨ ਜਿਹੜਾ ਹੈ ਨਾ ਉਹ ਬੜਾ ਸੁੰਦਰ ਹੋ ਜਾਂਦਾ ਹੈ। ਦੁਨੀਆ ਦੇ ਲੋਕ ਫਿਰ ਉਹਨੂੰ ਪੁੱਛਦੇ ਨੇ ਵੀ ਤੇਰਾ ਆਲਸ ਕਿੱਥੇ ਗਿਆ? ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨੁਗ੍ਰਹਿ ਭਇਓਰੀ, ਮਹਾ ਮੋਹਣੀ ਤੁਧ ਨਾ ਵਿਆਪੇ, ਤੇਰਾ ਆਲਸ ਕਹਾਂ ਗਿਓਰੀ। ਵੀ ਤੇਰਾ ਆਲਸ ਕਿੱਥੇ ਗਿਆ? ਜੀਵਨ ਦਾ ਲਕਸ਼ ਸਿਰਫ ਰੋਟੀ ਹੋਵੇ, ਫਿਰ ਬੰਦਾ ਉਦਮੀ ਹੋਵੇ।
ਸਦਾ ਉਦਮੀ ਰਹੇ ਇਹ ਕਠਨ ਹੈ। ਜਦੋਂ ਘਰ ਵਿੱਚ ਧਨ ਖੁੱਲ੍ਹਾ ਹੋ ਜਾਵੇ ਫਿਰ ਬੰਦਾ ਆਲਸੀ ਹੋ ਜਾਂਦਾ ਹੈ। ਇੱਕ ਸਮਾਂ ਮਨੁੱਖ ਤੇ ਐਸਾ ਆਉਂਦਾ ਹੈ ਜਦੋਂ ਮਨੁੱਖ ਪੈਸਾ ਕਮਾਉਂਦਾ ਹੈ, ਪਰ ਫਿਰ ਇੱਕ ਸਮਾਂ ਐਸਾ ਆ ਜਾਂਦਾ ਹੈ ਜਦੋਂ ਪੈਸੇ ਨੂੰ ਫਿਰ ਪੈਸਾ ਕਮਾਉਂਦਾ ਹੈ। ਫਿਰ ਮਨੁੱਖ ਚਾਹੁੰਦਾ ਹੈ ਕਿ ਥੋੜ੍ਹੇ ਪੈਸੇ ਖਰਚ ਕਰਾਂ ਅਤੇ ਕੰਮ ਕਿਸੇ ਹੋਰ ਦੇ ਕੋਲੋਂ ਕਰਵਾ ਲਵਾਂ। ਘਰ ਦੀਆਂ ਸਫਾਈਆਂ, ਰਸੋਈ ਦਾ ਕੰਮ, ਕੱਪੜੇ ਧੋਣਾ ਸਭ ਨੌਕਰਾਂ ਪਾਸੋਂ ਕਰਾਉਂਦਾ ਹੈ। ਸੱਚ ਤਾਂ ਇਹ ਹੈ ਕਿ ਕਦੀ ਪੇਟ ਦੀ ਮਜਬੂਰੀ ਨਾ ਹੁੰਦੀ ਤਾਂ ਇਸੇ ਨੇ ਜ਼ਰੂਰ ਕਹਿਣਾ ਸੀ ਵੀ ਖਾਣਾ ਵੀ ਮੇਰੀ ਥਾਂ ਜਿਹੜਾ ਹੈ ਨਾ ਉਹ ਨੌਕਰ ਖਾ ਲਵੇ, ਪਰ ਮਜਬੂਰੀ ਹੈ ਕਿ ਖਾਧਿਆਂ ਬਿਨਾਂ ਗੁਜ਼ਾਰਾ ਨਹੀਂ ਜੇ ਹੋਣਾ। ਜਦੋਂ ਰੋਟੀ ਬੇਫਿਕਰੀ ਨਾਲ ਚੱਲ ਰਹੀ ਹੈ, ਪੈਸਾ ਘਰ ਵਿੱਚ ਬਹੁਤ ਹੈ, ਹੁਣ ਉੱਦਮ ਮਨੁੱਖ ਕਿਉਂ ਕਰੇ ਤੇ ਕਾਹਦੇ ਵਾਸਤੇ ਕਰੇ? ਥੋੜ੍ਹੀ ਬਹੁਤ ਮਿਹਨਤ ਕਰਨੀ ਵੀ ਪਏ ਤਾਂ ਟੈਲੀਫੋਨ ਤੇ ਵੀ ਗੱਲ ਕਰਨ ਲਈ ਨੌਕਰ ਨੂੰ ਕਹਿ ਦਿੱਤਾ ਕਿ ਮੇਰੇ ਕੋਲ ਹੀ ਲੈ ਆ। ਉੱਦਮ ਹੁਣ ਕਿਵੇਂ ਹੋਵੇ? ਗਰੀਬ ਹੋ ਕੇ ਵੀ ਅਜੇ ਕੋਈ ਉਦਮੀ ਹੈ ਤੇ ਉਹ ਕੇਵਲ ਤੇ ਕੇਵਲ ਰੋਟੀ ਦੀ ਮਜਬੂਰੀ ਕਾਰਨ। ਖਿਆਲ ਕਰਨਾ, ਸਤਿਗੁਰੂ ਜੀ ਨੇ ਉਦਮੀ ਬਣਾਇਆ ਔਰ ਉਸ ਉਦਮੀ ਦੇ ਵਿੱਚ ਖਿਆਲ ਕਰਨਾ ਮਨੁੱਖ ਨੂੰ ਇੱਕ ਪੇਟ ਜਿਹੜਾ ਸੀ ਨਾ ਉਹ ਲਾ ਦਿੱਤਾ, ਔਰ ਪੇਟ ਲਾ ਕੇ ਮਨੁੱਖ ਨੂੰ ਇਹ ਗੱਲ ਸਮਝਾ ਦਿੱਤੀ ਕਿ ਇਸ ਵਾਸਤੇ ਤੂੰ ਉਦਮੀ ਬਣਨਾ ਹੈ। ਔਰ ਕੇਵਲ ਇਹੀ ਨਹੀਂ, ਮਨੁੱਖ ਹੀ ਨਹੀਂ, ਬਾਕੀ ਵੀ ਜੀਵ ਜੰਤੂਆਂ ਨੂੰ ਵੇਖਦੇ ਹਾਂ। ਤੁਸੀਂ ਦੇਖੋ ਕੀੜੀਆਂ ਨੂੰ, ਕੀੜੀਆਂ ਪਾਲ ਬੰਨ੍ਹ ਕੇ ਜਾਂਦੀਆਂ ਨੇ, ਜਿੱਥੇ ਕਿਤੇ ਉਹਨਾਂ ਨੂੰ ਕੋਈ ਅੰਨ ਦਾ ਦਾਣਾ ਮਿਲ ਜਾਂਦਾ, ਚੁੱਕ ਕੇ ਲੈ ਆਉਂਦੀਆਂ ਨੇ, ਆਪਣੀ ਖੁੱਡ ਦੇ ਵਿੱਚ ਰੱਖਦੀਆਂ ਨੇ। ਇਹ ਉੱਦਮ ਹੀ ਹੈ ਨਾ। ਕਾਹਦੇ ਵਾਸਤੇ ਹੈ? ਅਨਾਜ ਦੇ ਵਾਸਤੇ, ਪੇਟ ਦੇ ਵਾਸਤੇ। ਪਸ਼ੂ ਪੰਛੀ ਸਵੇਰ ਨੂੰ ਆਪਣੇ ਘੁਰਨਿਆਂ ਦੇ ਵਿੱਚੋਂ ਨਿਕਲਦੇ ਨੇ, ਪੰਛੀ ਆਪਣੇ ਆਲ੍ਹਣਿਆਂ ਦੇ ਵਿੱਚੋਂ ਨਿਕਲਦੇ ਨੇ, ਦੂਰ ਦੁਰਾਡੇ ਉਡਾਰੀ ਮਾਰ ਕੇ ਜਾਂਦੇ ਨੇ, ਭੋਜਨ ਖਾਂਦੇ ਨੇ, ਇਕੱਠਾ ਕਰਦੇ ਨੇ ਤੇ ਪਰਤ ਕੇ ਜਿਹੜਾ ਹੈ ਇਹ ਪੇਟ ਦੀ ਕਾਰਨ ਉਦਮੀ ਹੈ। ਤੇ ਜੇਕਰ ਇਹ ਪੇਟ ਨਾ ਹੋਵੇ, ਉੱਦਮ ਨਾ ਹੋਵੇ, ਤੇ ਖਿਆਲ ਕਰਨਾ ਮਨੁੱਖ ਆਲਸੀ ਜੀਵਨ ਇਹੋ ਜਿਹਾ ਬਣ ਜਾਏਗਾ ਤੇ ਪਰਤ ਕੇ ਜਿਹੜਾ ਹੈ ਨਾ ਉਹ ਜੀਵਨ ਬਰਬਾਦ ਹੋ ਜਾਏਗਾ। ਤੇ ਆਲਸ ਛੱਡ ਕੇ ਤੇ ਪਰਤ ਕੇ ਮਨੁੱਖ ਰੱਬੀ ਸੋਚ ਦੇ ਨਾਲ, ਕਿਉਂਕਿ ਇਹ ਸਰੀਰਕ ਤੌਰ ਤੇ ਹੈ, ਸਤਿਗੁਰੂ ਜੀ ਨੇ ਕਿਹਾ ਵੀ ਆਤਮਿਕ ਤੌਰ ਤੇ ਵੀ ਤੈਨੂੰ ਆਲਸੀ ਨਹੀਂ ਹੋਣਾ ਚਾਹੀਦਾ।
ਕਿਉਂਕਿ ਤੇਰੇ ਜੀਵਨ ਦੇ ਅੰਦਰ ਵਿਕਾਰਾਂ ਰੂਪੀ ਕੂੰਜ ਜਿਹੜੀ ਹੈ ਉਹ ਪਵੇਗੀ, ਤੇਰਾ ਖੇਤ ਉਜਾੜ ਦੇਗੀ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਸ੍ਰੀ ਰਾਗ ਦੇ ਵਿੱਚ, ਮਨ ਮੇਰੇ ਅਨ ਦਿਨ ਜਾਗ ਹਰ ਚੇਤ, ਜਾਗਣਾ ਕਰ ਔਰ ਸੁਚੇਤ ਰਹਿ, ਆਲਸ ਨੂੰ ਛੱਡ ਦੇ, ਆਪਣੀ ਖੇਤੀ ਰੱਖ ਲੈ, ਕੂੰਜ ਪੜੇਗੀ ਖੇਤ। ਇਸ ਜ਼ਿੰਦਗੀ ਰੂਪੀ ਖੇਤੀ ਨੂੰ ਬਚਾ ਕੇ ਰੱਖ, ਨਹੀਂ ਤੇ ਤੇਰੀ ਕੂੰਜ ਪੈ ਜਾਏਗੀ। ਤੇ ਤੇਰਾ ਇਹ ਜਿਵੇਂ ਖੇਤ ਵਿੱਚ ਕੂੰਜਾਂ ਪੈਂਦੀਆਂ ਨੇ ਤੇ ਉਹ ਦਾਣੇ ਚੁਗ ਲੈਂਦੀਆਂ ਨੇ, ਖੇਤੀ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਜੀਵਨ ਰੂਪੀ ਖੇਤ ਦੇ ਵਿੱਚੋਂ ਸ਼ੁਭ ਗੁਣ ਉਹ ਕੂੰਜ ਲੈ ਜਾਏਗੀ, ਕਿਉਂਕਿ ਤੂੰ ਆਲਸੀ ਹੋਇਆ ਤੇ ਆਲਸੀ ਮਨੁੱਖ ਜਿਹੜਾ ਹੈ ਉਹ ਫਿਰ ਸਤਿਗੁਰੂ ਮਹਾਰਾਜ ਕਹਿੰਦੇ ਨੇ ਸਾਵਧਾਨ ਨਹੀਂ ਰਹਿੰਦਾ। ਪਰ ਜਿਹੜੇ ਮਾਲਕ ਦੇ ਨਾਲ ਜੁੜ ਜਾਂਦੇ ਨੇ, ਖਿਆਲ ਕਰਨਾ, ਸਤਿਗੁਰੂ ਜੀ 12 ਮਾਹਾਂ ਦੇ ਵਿੱਚ ਕਹਿੰਦੇ ਨੇ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆਂ। ਜਿਹੜੇ ਪਰਮੇਸ਼ਰ ਦੇ ਨਾਲ ਜੁੜ ਜਾਂਦੇ ਨੇ ਤੇ ਪਰਮੇਸ਼ਰ ਦੇ ਨਾਲ ਜੁੜ ਕਰਕੇ ਫਿਰ ਪਰਤ ਕੇ ਉਹ ਵਿਕਾਰਾਂ ਦੇ ਵੱਲੋਂ ਬਿਲਕੁਲ ਸਾਵਧਾਨ ਹੁੰਦੇ ਨੇ। ਉਹਨਾਂ ਦੇ ਜੀਵਨ ਦੇ ਵਿੱਚ ਵਿਕਾਰ ਜਿਹੜਾ ਹੈ ਉਹ ਨਹੀਂ ਆਉਂਦਾ, ਤੇ ਜਦੋਂ ਵਿਕਾਰ ਨਹੀਂ ਆਉਂਦਾ ਤੇ ਖਿਆਲ ਕਰਨਾ ਫਿਰ ਉਹ ਆਪਣੇ ਜੀਵਨ ਦੇ ਅੰਦਰ ਮਾਲਕ ਦੇ ਨਾਲ ਜੁੜ ਜਾਂਦੇ ਨੇ। ਤੇ ਉਹ ਕਦੀ ਵੀ ਜਿਹੜੇ ਆ, ਸਤਿਗੁਰ ਕਹਿੰਦੇ ਨੇ ਵੀ ਆਲਸ ਦਾ ਪੱਲਾ ਜਿਹੜਾ ਹੈ ਉਹ ਨਹੀਂ ਪਕੜਦੇ, ਸਗੋਂ ਉਦਮੀ ਬਣਦੇ ਆ। ਸੋ ਬਿਲਕੁਲ ਗੱਲ ਸਪਸ਼ਟ ਹੈ ਵੀ ਜਿਹੜਾ ਮਨੁੱਖ ਆਲਸੀ ਹੈ ਉਹ ਪ੍ਰਭੂ ਪਿਆਰ ਤੋਂ ਸੱਖਣਾ ਹੈ, ਪਰਮਾਤਮਾ ਨਾਲ ਉਸ ਦਾ ਕੋਈ ਵਾਹ ਨਹੀਂ ਬਣਿਆ ਅਤੇ ਆਲਸੀ ਤਮੋ ਗੁਣੀ ਹੈ। ਕਪਿਲ ਰਿਸ਼ੀ ਅਨੁਸਾਰ ਆਲਸ ਅਗਨੀ ਦਾ ਗੁਣ ਹੈ। ਆਲਸੀ ਕ੍ਰੋਧੀ ਹੋਵੇਗਾ, ਉਹ ਕਰਦਾ ਕੁਝ ਵੀ ਨਹੀਂ, ਮੰਗਦਾ ਬਹੁਤ ਕੁਝ ਹੈ। ਆਪ ਤਾਂ ਕੁਝ ਕਰਨਾ ਨਹੀਂ, ਦੂਸਰਿਆਂ ਵੱਲ ਵੇਖ ਕੇ ਸੜੇਗਾ, ਈਰਖਾ ਕਰੇਗਾ। ਅਕਸਰ ਤਾਮਸੀ ਬੰਦੇ ਆਲਸੀ ਹੁੰਦੇ ਨੇ, ਈਰਖਾਲੂ ਹੁੰਦੇ ਨੇ ਅਤੇ ਦਿਨ ਰਾਤ ਇੱਕ ਕੰਮ ਹੁੰਦਾ ਹੈ ਕਿ ਦੂਸਰਿਆਂ ਦੀ ਆਲੋਚਨਾ ਕਰਨੀ। ਆਲਸੀ ਪਾਪਾਂ ਦਾ ਭੰਡਾਰ ਬਣ ਜਾਂਦਾ ਹੈ। ਉਦਮੀ ਬੰਦਾ ਅਗਰ ਰੋਟੀ ਕਮਾਉਣ ਤੋਂ ਬਾਅਦ ਵੀ ਸੇਵਾ ਵਿੱਚ ਜੁਟ ਜਾਏ, ਮਨ ਸਿਮਰਨ ਵਿੱਚ, ਤਨ ਸੇਵਾ ਵਿੱਚ ਲੱਗ ਜਾਏ, ਤਾਂ ਆਪ ਤਾਂ ਤਰਦਾ ਹੀ ਹੈ, ਖਿਆਲ ਕਰਨਾ ਸੰਸਾਰ ਦੇ ਲੋਕਾਂ ਨੂੰ ਵੀ ਤਾਰ ਦਿੰਦਾ ਹੈ। ਪਰ ਇਸ ਦੇ ਉਲਟ ਆਲਸੀ ਬੰਦਾ ਜਿਹੜਾ ਹੈ ਆਪ ਵੀ ਡੁੱਬਦਾ ਹੈ ਤੇ ਅਨੇਕਾਂ ਨੂੰ ਜਿਹੜਾ ਹੈ ਉਹ ਵੀ ਡੋਬ ਦਿੰਦਾ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਐ ਮਨੁੱਖ, ਤੂੰ ਆਲਸ ਨੂੰ ਛੱਡ ਤੇ ਉਦਮੀ ਬਣ। ਉਦਮੀ ਬਣੇਗਾ ਤੇ ਮਾਲਕ ਦੇ ਪਰਮੇਸ਼ਰ ਦੇ ਨਾਲ ਜੁੜ ਜਾਏਗਾ, ਤੇ ਜਦੋਂ ਪਰਮੇਸ਼ਰ ਦੇ ਨਾਲ ਜੁੜ ਜਾਏਗਾ ਤੇ ਤੇਰਾ ਪਾਰ ਉਤਾਰਾ ਜਿਹੜਾ ਹੈ ਉਹ ਹੋ ਜਾਵੇਗਾ।